ਕਾਰੀਗਰ ਲੱਕੜ ਦਾ ਕੰਮ ਬਹੁਤ ਕਰਦੇ ਨੇ। nankana sahib ਦੇ ਬਣੇ ਮੰਜੇ ਤੇ ਲੱਕੜ ਦੀਆਂ ਬਣੀਆਂ ਚੀਜ਼ਾਂ ਬਹੁਤ ਦੁਨੀਆ ਭਰ 'ਚ ਮਸ਼ਹੂਰ ਨੇ, ਉੱਥੋਂ ਬਹੁਤ ਉਹ ਕੰਮ ਬਹੁਤ ਹੈ। ਫਿਰ ਉਹ ਤੁਹਾਡੀ ਪੱਗ ਬੰਨੀ ਕਰਕੇ ਸਾਰੇ ਬਾਜ਼ਾਰ 'ਚੋਂ ਸਤਿਕਾਰ ਬਹੁਤ ਮਿਲਦਾ। ਅਸੀਂ ਭਾਂਡੇ ਲੈਣ ਚਲੇ ਗਏ, ਕੁਝ ਗੜਬੀਆਂ ਲਈਆਂ ਮੈਂ, ਕੁਝ ਗਲਾਸ ਲਏ, ਉੱਤੇ nankana sahib ਲਿਖਾਇਆ, ਤਰੀਕ ਪਵਾਈ। ਉੱਥੇ ਜਿਹੜੀ ਗੱਲ ਤੁਹਾਨੂੰ ਤੁਸੀਂ ਅੱਗੇ ਵੀ ਬਹੁਤ ਸੁਣੀ ਹੋਣੀ ਹੈ ਤੇ ਮੈਂ ਵੀ ਬਹੁਤ ਸੁਣੀ ਸੀ ਵੀ ਉਹ ਬੰਦੇ ਪੈਸੇ ਨਹੀਂ ਲੈਂਦੇ ਤੁਹਾਡੇ ਤੋਂ।
ਹਾਂ, ਬਿਲਕੁਲ।
ਇਹ ਗੱਲ ਉਹਨਾਂ ਨੇ ਮੇਰੇ ਤੋਂ ਵੀ ਪੈਸੇ ਨਹੀਂ ਲਏ, ਪਰ ਇਹ ਗੱਲ ਦੱਸਣ ਵਾਲੀ ਕਿਉਂ ਵੱਧ ਜ਼ਰੂਰੀ ਆ ਵੀ ਉਹ ਉਹ ਬੰਦੇ ਨਹੀਂ ਸੀਗੇ ਜਿਨ੍ਹਾਂ ਦੀ ਫੈਕਟਰੀ ਹੋਵੇ ਭਾਂਡੇ ਬਣਾਉਣ ਦੀ ਤੇ ਉਹਨਾਂ ਦੇ ਕੋਈ ਪੰਜ ਚਾਰ ਗੜਬੀਆਂ ਲੈ ਗਿਆ, ਕੋਈ ਫਰਕ ਨਹੀਂ ਪੈਂਦਾ। ਜਿਹੜੇ ਉੱਥੇ ਪੈਸੇ ਨਹੀਂ ਲੈਂਦੇ, ਉਹ ਉਹ ਬੰਦੇ ਨਹੀਂ ਵੀ ਜਿਨ੍ਹਾਂ ਦੀਆਂ ਮਿੱਲਾਂ ਨੇ, ਤੁਸੀਂ ਇੱਕ ਕੁੜਤਾ ਪਜਾਮਾ ਚੱਕ ਲਿਆਏ, ਥਾਣ ਵੀ ਚੱਕ ਲਿਆਏ, ਕੋਈ ਫਰਕ ਨਹੀਂ ਪੈਂਦਾ। ਉਹ ਉਹ ਬੰਦੇ ਨੇ ਜਿਨ੍ਹਾਂ ਵਾਸਤੇ ਗਾਹਕ ਹੀ ਰੱਬ ਆ, ਉੱਥੋਂ ਹੀ ਕਮਾ ਕੇ ਉਹਨਾਂ ਨੇ ਜਵਾਕਾਂ ਦੇ ਮੂੰਹ 'ਚ ਬੁਰਕੀ ਪਾਉਣੀ ਹੈ। ਉਹ ਬੰਦੇ ਤੁਹਾਡੇ ਤੋਂ ਪੈਸੇ ਨਹੀਂ ਲੈਂਦੇ।